ਹਾਂਜੀ, ਵਿਹਲੇ ਰਹਿਣ ਦਾ ਮੁਕਾਬਲਾ ਕਰਾਇਆ ਜਾ ਰਿਹਾ ਪਿੰਡ ਘੋਲੀਆ ਖੁਰਦ ਵਿੱਚ। ਇਹਦਾ ਮੇਨ ਮਕਸਦ ਇਹੀ ਆ ਵੀ ਬੰਦੇ ਨੂੰ ਕੰਮਾਂ ਤੋਂ ਨਹੀਂ ਵਿਹਲੇ ਕਰਨਾ, ਹਾਲਾਂਕਿ ਵਿਹਲੇ ਬਹਿ ਕੇ ਮੁਕਾਬਲਾ ਕਰਨਾ, ਤੁਸੀਂ ਆਪਸ 'ਚ ਰਲ ਮਿਲ ਕੇ ਰਹਿਣਾ, ਗੱਲਾਂ ਬਾਤਾਂ ਕਰਨੀਆਂ, ਫੋਨ ਛੱਡਣੇ, ਨਸ਼ਿਆਂ ਤੋਂ ਦੂਰ ਹੋਣਾ। ਮੇਨ ਮਤਲਬ ਸਾਡਾ ਫੋਨ ਨੂੰ ਪਾਸੇ ਕਰਨਾ। ਹਾਂਜੀ, ਇਹ ਪਹਿਲਾਂ ਕੰਪੀਟੀਸ਼ਨ ਅਸੀਂ ਗਹਿਲਾਂ 'ਚ ਵੇਖਿਆ ਸੀਗਾ, ਉਹਨੂੰ ਵੇਖ ਕੇ ਅਤੇ ਉੱਥੇ ਜਾਇਆ ਨਹੀਂ ਗਿਆ, ਪਰ YouTube 'ਤੇ ਵੇਖਿਆ, ਉਹ ਬਾਈ ਨਾਲ ਗੱਲ ਹੋਈ ਅਤੇ ਸਾਰਾ ਵੇਖਣ ਤੋਂ ਬਾਅਦ ਸਾਨੂੰ ਲੱਗਿਆ ਵੀ ਵਧੀਆ ਬੰਦੇ ਰਲ ਮਿਲ ਕੇ ਬੈਠੇ ਆ, ਫੋਨਾਂ ਤੋਂ ਸਾਈਡ 'ਤੇ ਰਹੇ ਆ। ਉਹਦਾ ਕਰਕੇ ਅਸੀਂ ਸੋਚਿਆ ਵੀ ਅਸੀਂ ਵੀ ਕਰਾਂਗੇ। ਮੁੰਡਿਆਂ ਨੇ ਰਾਏ ਕੀਤੀ ਅਤੇ ਅਸੀਂ ਕਾਮਯਾਬ ਹੋ ਗਏ ਪ੍ਰੋਗਰਾਮ ਕਰਨਾ।
ਵੈਸੇ ਲੱਗਦਾ ਵੀ ਜਿਸ ਤਰੀਕੇ ਨਾਲ ਅੱਜ ਦੀ ਪੀੜਾ ਨੌਜਵਾਨ ਪੀੜ੍ਹੀ ਹੈਗੀ ਹੈ, ਮੋਬਾਈਲ ਯੁੱਗ 'ਚ ਵੜਦੀ ਜਾ ਰਹੀ ਹੈ, ਅਸੀਂ ਕਿਤਾਬਾਂ ਨੂੰ ਭੁੱਲ ਗਏ ਹਾਂ, ਚਾਹੇ ਉਹ ਧਾਰਮਿਕ ਕਿਤਾਬਾਂ ਹੋਣ, ਚਾਹੇ ਸ਼ਾਸਤਰ ਹੋਣ, ਚਾਹੇ ਕਿਸੇ ਤਰ੍ਹਾਂ ਦੀਆਂ ਵੀ ਕਿਤਾਬਾਂ ਹੋਣ।
ਹਾਂਜੀ, ਕਿਤਾਬਾਂ ਬਾਰੇ ਜੇ ਕਿਸੇ ਨੂੰ ਕਹਿੰਦੇ ਆ, ਸਾਡੀ ਆਪ ਦੀ ਲਾਇਬ੍ਰੇਰੀ ਖੋਲ੍ਹੀ ਵੀ ਆ ਮਾਤਾ ਹਰਦੇਵ ਕੌਰ ਦੀ ਯਾਦ 'ਚ 8-10 ਸਾਲਾਂ ਤੋਂ। ਬਹੁਤ ਛੋਟੇ ਬੱਚੇ ਆ ਜਿਹੜੇ ਕਿਤਾਬਾਂ ਲੈ ਕੇ ਜਾਂਦੇ ਆ, ਬਹੁਤ ਕਿਤਾਬਾਂ ਪਾਈਆਂ ਅਸੀਂ ਅਤੇ ਆਮ ਜਨਰੇਸ਼ਨ ਦੂਰ ਹੋ ਗਈ ਇਸ ਚੀਜ਼ ਤੋਂ, ਕਿਉਂਕਿ ਉਹ ਫੋਨ 'ਤੇ ਹੀ ਲੱਗੇ ਰਹਿੰਦੇ ਆ, ਉਦੋਂ ਅਗਾਂਹ ਲੰਘਦੇ ਨਹੀਂ ਫੋਨ ਤੋਂ।
ਗੱਲ ਕਰੀਏ ਕੰਪੀਟੀਸ਼ਨ ਦੀ, ਅੱਜ ਦੇ ਇਸ ਤੁਹਾਡੇ ਕੰਪੀਟੀਸ਼ਨ 'ਚ ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਦੇ ਜਿਹੜੇ ਹੈਗੇ ਭਾਗ ਲੈ ਰਹੇ ਨੇ ਤੇ ਕਿੰਨੇ ਲੈ ਰਹੇ ਨੇ?
ਹਾਂਜੀ, ਇਹਦੇ 'ਚ 60 ਪਲੱਸ ਬੰਦੇ ਭਾਗ ਲੈ ਰਹੇ ਆ, ਬੀਬੀਆਂ ਅਤੇ ਬੰਦੇ, ਬੱਚੇ ਵੀ ਆ। ਉਮਰ ਲਿਮਟ ਕੋਈ ਨਹੀਂ ਸੀਗੀ, ਜੋ ਬਹਿ ਸਕਦਾ, ਜਾਗ ਸਕਦਾ ਅਤੇ ਉਹ ਭਾਗ ਲੈ ਸਕਦਾ। ਯਾਨੀ ਕਿ ਹੁਣ ਸਾਡੇ ਕੋਲ ਤਕਰੀਬਨ ਇਸ ਵੇਲੇ 70 ਬੰਦੇ ਬੈਠੇ ਆ ਜੀ।
ਤੇ ਹੈਂਡੀਕੈਪ ਵੀ ਕਾਫੀ ਹੁੰਦਾ ਤੁਹਾਨੂੰ ਲੱਗਦਾ?
ਹੈਂਡੀਕੈਪਟ ਵੀ ਆ, ਇੱਕ ਬਾਈ ਨੂੰ ਅੱਖਾਂ ਤੋਂ ਮਨਾਖਾ, ਉਹ ਵੀ ਬੈਠਾ।
ਹਾਂਜੀ,
ਸਾਡੀ ਕੋਈ ਕੰਡੀਸ਼ਨ ਨਹੀਂ ਸੀ, ਕੋਈ ਵੀ ਆ ਕੇ ਹਰੇਕ ਵਰਗ ਦਾ ਬੰਦਾ ਬਹਿ ਸਕਦਾ ਜੀ।
ਤੁਹਾਡੇ ਇਸ ਕੰਪੀਟੀਸ਼ਨ 'ਚ ਜਿਹੜੇ ਅੱਜ ਹਰ ਇੱਕ ਵਰਗ ਦਾ ਆਇਆ ਹੈ, ਜਿਸ ਨੂੰ ਨਹੀਂ ਦਿਖਦਾ ਉਹ ਵੀ ਆਇਆ ਹੈ, ਜਿਹਦਾ ਹੈਂਡੀਕੈਪ ਉਹ ਵੀ ਆਇਆ, ਕਿੱਦਾਂ ਦਾ ਲੱਗਦਾ ਇਹ ਪਹਿਲਾ ਉਪਰਾਲਾ ਜਿਹੜਾ ਹੈਗਾ ਤੁਹਾਨੂੰ, ਤੇ ਲੋਕਾਂ ਨੂੰ ਕੀ ਮੈਸੇਜ ਸਾਡੇ ਮਾਧਿਅਮ ਦੇ ਨਾਲ ਦੇਣਾ?
ਹਾਂਜੀ, ਇਹਦੇ ਨਾਲ ਸਾਨੂੰ ਵਧੀਆ ਲੱਗ ਰਿਹਾ ਵੀ ਸਾਰੇ ਕੋਈ ਮਤਭੇਦ ਨਹੀਂ ਕਿਸੇ ਨਾਲ, ਸਾਰੇ ਬੰਦੇ ਆ ਕੇ ਬੈਠੇ ਆ, ਰਲ ਮਿਲ ਕੇ ਬਹਿਣਗੇ ਅਤੇ ਲੋਕ ਕੋਸ਼ਿਸ਼ ਕਰਨਗੇ, ਅਗਾਂਹ ਵੀ ਲੋਕਾਂ ਨੂੰ ਗਾਈਡਲਾਈਨ ਮਿਲੂਗੀ ਵੀ ਅਸੀਂ ਫੋਨਾਂ ਤੋਂ ਦੂਰ ਰਹੀਏ।
ਤੁਹਾਡੇ ਵੱਲੋਂ ਇਹਨਾਂ ਨੂੰ ਕੀ ਮੈਸੇਜ ਹੈ ਜਿਹੜੇ ਇਸ ਟਾਈਮ ਤੁਹਾਡੇ ਕੰਪੀਟੀਸ਼ਨ 'ਚ ਬੈਠ ਰਹੇ ਨੇ?
ਭਾਈ ਇਹਨਾਂ ਨੂੰ ਇਹੀ ਮੈਸੇਜ ਆ ਵੀ ਭਾਈ ਫੋਨ ਤੋਂ ਦੂਰ ਰਹੋ, ਜੇ ਤੁਸੀਂ ਫੋਨ ਨੂੰ ਹੱਥ ਲਾ ਲਿਆ ਫਿਰ ਅਸੀਂ ਦੂਰ ਕਰ ਦੇਣਾ ਤੁਹਾਨੂੰ ਇੱਥੋਂ।
ਮੁੱਖ ਏਜੰਡਾ ਤਾਂ ਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤਕਰੀਬਨ ਆਪਾਂ ਮੋਬਾਇਲ ਦਾ ਬਹੁਤ ਜ਼ਿਆਦਾ ਸ਼ਿਕਾਰ ਹੋ ਚੁੱਕੇ ਹਾਂ, ਕਿਤਾਬਾਂ ਤੋਂ ਦੂਰ ਹੋ ਚੁੱਕੇ ਹਾਂ ਆਪਾਂ ਬਹੁਤ। ਇੱਥੇ ਲਾਇਬ੍ਰੇਰੀ ਖੁੱਲ੍ਹੀ ਹੈ, ਬਹੁਤ ਘੱਟ ਲਾਇਬ੍ਰੇਰੀ 'ਚ ਆਉਂਦੇ ਲੋਕ, ਅਤੇ ਜਿਹੜਾ ਮਕਸਦ ਸਾਡਾ ਇਹੀ ਆ ਵੀ ਲੋਕਾਂ ਨੂੰ ਮੋੜਿਆ ਜਾਵੇ, ਕੁਛ ਨਾ ਕੁਛ ਕਿਤਾਬਾਂ ਪੜ੍ਹਨ ਵੱਲ ਮੋੜਿਆ ਜਾਵੇ। ਇਕਾਂਤ ਬਹਿਣਾ, ਲੋਕਾਂ ਨੂੰ ਸ਼ਾਂਤ ਬਹਿਣਾ ਸਿੱਖਣਾ ਚਾਹੀਦਾ ਅਤੇ ਸਾਡੀ ਕੋਸ਼ਿਸ਼ ਇਹੀ ਆ ਜੀ। ਜੁੜ ਸਕਦੇ ਆ ਜੀ, ਅਸੀਂ ਪਰਿਵਾਰ ਦੇ ਜਿੰਨੇ ਜੀਅ ਆ ਉਹ ਤੋਂ ਦੁੱਗਣੇ ਫੋਨ ਆ ਜੀ ਹਰ ਇੱਕ ਦੇ ਘਰੇ।
ਅਤੇ ਲੋਕ ਆਪੋ ਆਪਣੇ ਫੋਨ ਲੈ ਕੇ ਬਹਿ ਜਾਂਦੇ ਆ ਅਤੇ ਇੱਕ ਦੂਜੇ ਦਾ ਇਹ ਵੀ ਨਹੀਂ ਪਤਾ ਵੀ ਪਰਿਵਾਰ ਦਾ ਕੋਈ ਜੀਅ ਬਿਮਾਰ ਆ, ਉਹਦੇ ਬਾਰੇ ਵੀ ਨੌਲੇਜ ਨਹੀਂ ਕਿਸੇ ਨੂੰ ਜੀ।
ਕਿੰਨਾ ਟਾਈਮ ਰੱਖਿਆ, ਕਿੰਨੇ ਇਹਦੇ 'ਚ ਹੈਗੇ ਪਾਰਟੀਸਪੈਂਟ ਹੈਗੇ ਜੀ?
ਤੁਸੀਂ ਲਾ ਲਓ ਹਿਸਾਬ ਜੀ, 60-65 ਤਾਂ ਬੰਦੇ ਤਕਰੀਬਨ ਅਸੀਂ ਲਿਖ ਤੇ, ਬਾਕੀ ਇਹ ਨਹੀਂ ਪਤਾ ਮੌਕੇ 'ਤੇ ਕੋਈ ਆ ਜੇ, ਹੋ ਸਕਦਾ ਵਿੱਚੋਂ ਰਹਿ ਵੀ ਜਾਣ ਜੀ, ਕਿਉਂਕਿ ਕਈ ਵਾਰੀ ਬੰਦਾ ਲਿਖਾ ਦਿੰਦਾ, ਫਿਰ ਕਹਿੰਦਾ ਯਾਰ ਹੋ ਸਕਦਾ ਬੈਠਿਆ ਨਾ ਜਾਵੇ ਵਿੱਚ।
ਬਹੁਤ ਵੱਡਾ ਉਪਰਾਲਾ ਤੁਸੀਂ ਚੁਣਿਆ ਹੈਗਾ, ਕਿਵੇਂ ਲੱਗਦਾ ਇਸ ਉਪਰਾਲੇ?
ਹਾਂਜੀ। ਉਪਰਾਲਾ ਸਾਨੂੰ ਤਾਂ ਐਂ ਲੱਗਿਆ ਅਸੀਂ ਵੀ ਚੰਗੇ ਕੰਮ ਦੀ ਰੀਸ ਕੀਤੀ ਹੈ, ਚੰਗੇ ਕੰਮ ਦੀ ਰੀਸ ਲੋਕਾਂ ਨੂੰ ਵੀ ਕਰਨੀ ਚਾਹੀਦੀ ਹੈ ਜੀ।